ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਇੰਪੋਰਟੈਂਟ ਅਪਡੇਟ ਲੈ ਕੇ ਆਏ ਆ ਪੰਜਾਬ ਪੁਲਿਸ ਭਰਤੀ ਦਾ ਰਿਜ਼ਲਟ ਬਾਰੇ ਤੇ ਇੱਕ ਦੋ ਹਜ਼ਾਰ ਚੌਵੀ ਦੀ ਜਿਹੜੀ ਹੁਣ ਭਰਤੀ ਆ ਰਹੀ ਹੈ ਪੰਜਾਬ ਪੁਲਿਸ ਬਾਰੇ, ਇਹਦੇ ਬਾਰੇ ਕੁਝ ਜ਼ਰੂਰੀ ਗੱਲਾਂ ਦੱਸਣੀਆਂ ਹੈਗੀਆਂ। ਸਾਰੇ ਕੈਂਡੀਡੇਟ ਮੇਰੀ ਗੱਲ ਧਿਆਨ ਨਾਲ ਸੁਣਨੀ ਹੈ ਰਾਜੇ। ਜੇਕਰ ਰਾਜੇ ਤੁਸੀਂ ਮੇਰੀ ਪਿਛਲੀ ਵੀਡੀਓ ਦੇਖੋ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਦੋ ਹਜ਼ਾਰ ਚੌਵੀ ਦੀ ਪੰਜਾਬ ਪੁਲਿਸ ਦੀ ਭਰਤੀ ਆ ਰਹੀ ਹੈ, ਉਹਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸੀ ਸੀ, ਕਿਉਂਕਿ ਬਹੁਤ ਸਾਰੇ ਬੱਚਿਆਂ ਦਾ ਪ੍ਰਸ਼ਨ ਸੀ ਜੀ ਪੰਜਾਬ ਪੁਲਿਸ ਦਾ ਰਿਜ਼ਲਟ ਕਦੋਂ ਆਊਗਾ। ਮੈਂ ਤੁਹਾਨੂੰ ਕਿਹਾ ਸੀ ਕਿ ਇੱਕ ਪ੍ਰੋਟੋਕੋਲ ਹੁੰਦਾ ਰਾਜੇ। ਪ੍ਰੋਟੋਕੋਲ ਇਹ ਹੁੰਦਾ ਕਿ ਜਿੰਨਾ ਚਿਰ ਕੋਈ ਪੁਰਾਣੀ ਭਰਤੀ ਕਲੀਅਰ ਨਹੀਂ ਹੁੰਦੀ, ਉਨਾ ਟਾਈਮ ਨਵੀਂ ਭਰਤੀ ਹੈ ਜਿਹੜੀ ਉਹ ਆਨਲਾਈਨ ਨਹੀਂ ਹੋ ਸਕਦੀ। ਜੇਕਰ ਤੁਸੀਂ ਮੇਰੀ ਉਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਜਾ ਕੇ ਵੀਡੀਓ ਦੇਖੋਗੇ, ਉਹ 'ਚ ਮੈਂ ਸੇਮ ਟੂ ਸੇਮ ਗੱਲ ਕਹੀ ਹੋਈ ਹੈ। ਤੇ ਉਸੇ ਤਰ੍ਹਾਂ ਹੀ ਰਾਜੇ ਹੋਇਆਗਾ ਕਿ ਦੂਸਰੀ ਭਰਤੀ ਦੇ ਫਾਰਮ ਆਨਲਾਈਨ ਹੋਣ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਨੇ ਰਾਜੇ ਜਿਹੜੀ ਪੁਰਾਣੀ ਪੰਜਾਬ ਪੁਲਿਸ ਦੋ ਹਜ਼ਾਰ ਤੇਈ ਦੀ ਭਰਤੀ ਸੀ, ਉਹਦਾ ਜਿਹੜਾ ਨਤੀਜਾ ਉਹ ਆਊਟ ਕਰ ਦਿੱਤਾ ਗਿਆ ਹੈਗਾ। ਤੇ ਜਿਹੜੇ ਬੱਚਿਆਂ ਨੇ ਰਾਜੇ ਦੋ ਹਜ਼ਾਰ ਚੌਵੀ ਦੇ ਵਿੱਚ ਸਿਲੈਕਸ਼ਨ ਲੈਣੀ ਹੈ, ਉਹਨਾਂ ਵਾਸਤੇ ਵੀ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ। ਦੱਸੂਗਾ ਤੁਹਾਨੂੰ ਕਿ ਦੋ ਹਜ਼ਾਰ ਚੌਵੀ ਦਾ ਪੇਪਰ ਕਿਹੜੀ ਸੰਸਥਾ ਲਊਗੀ, ਠੀਕ ਹੈ ਜੀ। ਤੇ ਹਰ ਕੈਂਡੀਡੇਟ ਨੂੰ ਹਰ ਵਾਰ ਦੀ ਤਰ੍ਹਾਂ ਪਹਿਲਾਂ ਹੀ ਨਤੀਜੇ ਬਾਰੇ ਦੱਸ ਦਿੱਤਾ ਸੀ। ਜਿੰਨਾ ਕੈਂਡੀਡੇਟਾਂ ਨੇ ਇਹ ਪੇਪਰ ਦਿੱਤਾ, ਨਤੀਜਾ ਵੇਖ ਲੈਣ, ਪੰਜਾਬ ਪੁਲਿਸ ਭਰਤੀ ਦੋ ਹਜ਼ਾਰ ਤੇਈ ਦਾ ਨਤੀਜਾ ਆ ਚੁੱਕਿਆ ਹੈ। ਨਤੀਜਾ ਦੇਖਣ ਦਾ ਵੀ ਰਾਜੇ ਇੱਕ ਤਰੀਕਾ ਹੁੰਦਾ, ਤੁਹਾਨੂੰ ਦੱਸਦਾ ਕਿਵੇਂ ਦੇਖਣਾ, ਠੀਕ ਹੈ ਜੀ। ਦੇਖੋ ਜੀ, ਇਹ ਗਈ ਹੈ ਤੁਹਾਡੀ ਮੈਰਿਟ ਲਿਸਟ, ਠੀਕ ਹੈ ਜੀ। ਮੈਰਿਟ ਲਿਸਟ ਗਈ ਹੈ ਤੁਹਾਡੀ ਰਾਜੇ। ਬੀਸੀ ਕੈਟਾਗਰੀ ਜਿਹੜੀ ਮੁੰਡਿਆਂ ਦੀ ਕੱਟ ਆਫ ਗਈ ਹੈ ਰਾਜੇ, ਉਹ ਗਈ ਹੈਗੀ ਤਿਹੱਤਰ ਤੱਕ ਤੇ ਲੜਕੀਆਂ ਦੀ ਗਈ ਹੈ ਸੱਠ ਤੱਕ। ਇਸ ਤੋਂ ਬਾਅਦ ਈ ਡਬਲਯੂ ਐਸ ਦੀ ਤੁਸੀਂ ਦੇਖ ਸਕਦੇ ਹੋ ਰਾਜੇ ਤੇ ਈ ਡਬਲਯੂ ਐਸ ਵੂਮੈਨ ਦੀ। ਇਸ ਤੋਂ ਬਾਅਦ ex serviceman general, ex serviceman B C, ex serviceman S C ਤੇ M B, ex serviceman S C ਤੇ ਆਪਣੇ ਆਰ ਓ, ਠੀਕ ਹੈ ਜੀ। ਇਸ ਤੋਂ ਬਾਅਦ ਜਨਰਲ ਕੈਟਾਗਰੀ ਦੀ ਮੈਰਿਟ ਹੈ ਜਿਹੜੀ ਉਹ ਗਈ ਹੈ ਭਾਈ ਛਿਹੱਤਰ ਤੇ ਤੇ ਲੜਕੀਆਂ ਦੀ ਗਈ ਹੈ ਪੈਂਹਠ ਤੇ। ਇਸ ਤੋਂ ਬਾਅਦ ਜਿਹੜੇ ਐਸਸੀ ਹੈ, ਨਾਰਮਲ ਆ ਜਾਂਦੇ ਆ ਆਪਣੇ, ਠੀਕ ਹੈ ਜੀ, ਉਹਨਾਂ ਦੀ ਸਤਾਹਠ ਤੇ ਸਤਵੰਜਾ ਤੇ ਐਸਸੀ ਆਰਓ ਦੀ ਗਈ ਹੈ ਜਿਹੜੇ ਤਿਹੱਤਰ ਤੇ ਉਣਾਹਠ। ਆ ਪੁਆਇੰਟਾਂ ਨਾਲ ਵੀ ਫਰਕ ਪੈਣਾ ਰਾਜੇ, ਪੁਆਇੰਟਾਂ ਨਾਲ ਵੀ ਫਰਕ ਪੈਣਾ। ਫਰੀਡਮ ਫਾਈਟਰ ਦੀ ਰਾਜੇ ਗਈ ਹੈ ਅਠਤਾਲੀ ਮੁੰਡਿਆਂ ਦੀ, ਅਠਤਾਲੀ ਕੁੜੀਆਂ ਦੀ। ਬਾਰਡਰ ਪੁਲਿਸ ਪਰਸਨਲ ਦੀ ਚਾਲੀ ਅਤੇ ਕੁੜੀਆਂ ਦੀ ਸੱਠ। ਤੇ ਜਿਹੜੀ ਬਾਰਡਰ ਪੁਲਿਸ ਪਰਸਨਲ ਦੀ ਰਾਜੇ, ਇਹਦੀਆਂ ਵੈਕੈਂਸੀਆਂ ਉਹ ਮੈਂ ਤੁਹਾਨੂੰ ਫੇਰ ਦੱਸਦਾ, ਇਸ ਵਾਰ ਵੀ ਖਾਲੀ ਰਹਿਣਗੀਆਂ ਲਗਭਗ, ਕਿਉਂਕਿ ਇਹ ਸਰਟੀਫਿਕੇਟ ਹੀ ਨਹੀਂ ਹੈਗੇ ਜਿਨ੍ਹਾਂ ਨੇ ਇਹ ਅਪਲਾਈ ਕਰਿਆ ਹੋਇਆ। ਹੁਣ ਰਾਜੇ ਗੱਲ ਕਰਦੇ ਉਹਨਾਂ ਕੈਂਡੀਡੇਟਾਂ ਦੀ ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦਾ ਪੇਪਰ ਦੇਣਾ, ਉਹਨਾਂ ਬਾਰੇ ਖਾਸ ਗੱਲਾਂ ਦੱਸਣ ਲੱਗਿਆ ਤੁਹਾਨੂੰ ਮੈਂ। ਰਾਜੇ, ਜਿਹੜੀ ਦੋ ਹਜ਼ਾਰ ਚੌਵੀ ਦੀ ਭਰਤੀ ਹੈ, ਠੀਕ ਹੈ ਜੀ, ਇਹਦੀ ਤੁਹਾਨੂੰ ਵੈਕੈਂਸੀ ਪਤਾ ਗਾ ਕਿ ਅਠਾਰਾਂ ਸੌ ਤਾਂ ਆ ਰਹੀ ਹੈ ਕਾਂਸਟੇਬਲ ਦੀ ਭਰਤੀ। ਇਸ ਤੋਂ ਬਾਅਦ ਰਾਜੇ ਇੱਕ ਭਰਤੀ ਸਟਾਰਟ ਹੋਣ ਜਾ ਰਹੀ ਹੈ ਚੌਦਾਂ ਸੌ ਪੰਜਾਹ, ਜਿਹਦੇ ਵਿੱਚ S I, A S I, inspector three star, ਇਹਨਾਂ ਦੀ ਭਰਤੀ ਆ ਰਹੀ ਹੈ। ਠੀਕ ਹੈ ਜੀ, ਇਹ ਅਲੱਗ ਆ ਰਹੀ ਹੈ, ਤੁਹਾਡੇ ਵਾਸਤੇ ਗਿਫਟ ਦਿੱਤਾ ਪੰਜਾਬ ਸਰਕਾਰ ਨੇ। ਆਹ ਭਰਤੀ ਤੁਹਾਨੂੰ ਪਤਾ ਕਿ ਬਾਰ੍ਹਵੀਂ ਵਾਲੇ ਕੈਂਡੀਡੇਟ ਵੀ ਇਹਦੇ 'ਚ ਅਪਲਾਈ ਕਰ ਸਕਦੇ। ਹੁਣ ਬੱਚਿਆਂ ਦਾ ਸਭ ਤੋਂ ਜ਼ਿਆਦਾ ਮੇਨ ਹੈਗਾ ਕਿ ਕਿ ਇਹ ਪੇਪਰ ਹੈ ਜਿਹੜਾ, ਇਹ ਜਿਹੜਾ ਐਗਜ਼ਾਮ ਹੋਣਾਗਾ, ਇਹ ਕੰਡਕਟ ਕੌਣ ਕਰੂਗਾ? ਤਾਂ ਰਾਜੇ ਜਿੱਥੋਂ ਤੱਕ ਮੈਨੂੰ ਲੱਗਦਾ ਸੌ ਪਰਸੈਂਟ ਰਾਜੇ, ਮੈਂ ਆਪਦੇ ਬਿਹਾਫ 'ਤੇ ਕਹਿ ਰਿਹਾ ਹੈਗਾ ਆਪਦੇ 'ਤੇ, ਇਹ ਰਾਜੇ T C S ਹੀ ਲਊਗਾ ਇਹ ਪੇਪਰ। ਠੀਕ ਹੈ ਜੀ, ਤਾਂ ਕਰਕੇ ਰਾਜੇ ਮੈਂ ਕਹਿ ਰਿਹਾ ਹੈਗਾ ਕਿ ਜਿਹੜੀ ਤਿਆਰੀ ਹੈ ਆਪਾਂ ਨੂੰ ਸਿਲੇਬਸ ਜਿਹੜਾ ਇਹ ਦੇਣਗੇ ਉਹਦੇ ਅਕੋਰਡਿੰਗ ਜੇ ਤੱਕ ਤੁਸੀਂ ਤਿਆਰੀ ਕਰੋਗੇ ਰਾਜੇ, ਫਿਰ ਤਾਂ ਤੁਸੀਂ ਪੇਪਰ ਦੇ ਵਿੱਚ ਇਹ ਸਮਝ ਲਓ ਕਿ ਫੇਲ ਹੋਵੋਗੇ, ਸਿੱਧੀ ਗੱਲ ਦੱਸਦਾ। ਕਿਉਂਕਿ ਇਹ ਕੀ ਕਰਦੇ ਹੁੰਦੇ ਰਾਜੇ, ਇਹਨਾਂ ਦਾ ਸਿਲੇਬਸ ਕੁਛ ਹੋਰ ਹੁੰਦਾ ਤੇ ਪਾ ਕੁਛ ਇਹ ਹੋਰ ਦਿੰਦੇ ਹੁੰਦੇ ਆ। ਠੀਕ ਹੈ ਜੀ, ਦੂਸਰੀ ਗੱਲ ਰਾਜੇ, ਜੇ ਕੋਈ ਕੈਂਡੀਡੇਟ ਮੇਰੇ ਹਿਸਾਬ ਨਾਲ ਸਟੱਡੀ ਕਰੂਗਾ ਜਾਂ ਆਊਟ ਆਫ ਸਿਲੇਬਸ ਵੀ ਜਾ ਕੇ ਰਾਜੇ ਆਪਾਂ ਨੂੰ ਸਟੱਡੀ ਕਰਨੀ ਪਊਗੀ, ਫਿਰ ਜਾ ਕੇ ਰਾਜੇ ਆਪਾਂ ਇਹ ਪੇਪਰ ਕਲੀਅਰ ਕਰ ਸਕਦੇ ਹਾਂ। ਠੀਕ ਹੈ ਜੀ, ਉਸ ਵਾਸਤੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਗਾ, ਕਿਉਂਕਿ ਹੁਣ ਤੁਹਾਡੇ ਕੋਲ ਟਾਈਮ ਹੈਗਾ ਰਾਜੇ, ਹੁਣ ਤੁਹਾਡੇ ਕੋਲ ਟਾਈਮ ਹੈਗਾ ਕਿ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ, ਬੀ ਡੀ ਓ ਦੀ, ਪੰਜਾਬ ਪਟਵਾਰੀ ਦੀ, ਆਲ ਪੰਜਾਬ ਐਗਜ਼ਾਮ, ਆਲ ਕਲਰਕ ਐਗਜ਼ਾਮ, ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਸਿਰਫ ਮੇਰੇ ਕੋਲ ਲਿਮਟਿਡ ਜੇ ਚਾਰ ਜਾਂ ਪੰਜ ਬੈਚ ਚੱਲ ਰਹੇ ਆ। ਇਹਦੇ ਵਿੱਚ ਰਾਜੇ ਤੁਹਾਨੂੰ ਕੀ ਮਿਲੂਗਾ? ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ। ਠੀਕ ਹੈ ਜੀ, ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ, ਨਾਲ ਤੁਹਾਨੂੰ ਪੀ ਡੀ ਐਫ ਮਿਲਣਗੇ। ਜਿੰਨਾ ਕੈਂਡੀਡੇਟਾਂ ਨੂੰ ਰਾਜੇ ਮੈਥ ਤੇ ਇੰਗਲਿਸ਼ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੈ, ਉਹਨਾਂ ਵਾਸਤੇ ਰਾਜੇ ਇਹ ਬੈਚ ਬਹੁਤ ਜ਼ਿਆਦਾ ਮੋਸਟ ਸਫੀਸ਼ੀਐਂਟ ਰਹਿਣ ਵਾਲਾ ਗਾ, ਕਿਉਂਕਿ ਤੁਹਾਨੂੰ ਇਹਦੇ ਵਿੱਚ ਰਾਜੇ ਕੋਈ ਵੀ ਮੈਂ ਮੈਥ ਦੇ ਵਿੱਚ ਤੁਹਾਨੂੰ ਫਾਰਮੂਲੇ ਨਹੀਂ ਲਵਾਉਂਦਾ, ਫਿਰ ਬਿਲਕੁਲ ਨਾਰਮਲ ਤਰੀਕੇ ਨਾਲ ਰਾਜੇ ਤੁਹਾਨੂੰ ਸਾਰੇ ਸਮ ਕੱਢਣੇ ਸਿਖਾਉਣੇ ਆ। ਜਿਹੜੇ ਬੱਚੇ ਨੂੰ ਰਾਜੇ, ਕਈ ਬੱਚੇ ਜਿਹੜੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਮੈਥ ਬਿਲਕੁਲ ਵੀ ਨਹੀਂ ਆਉਂਦਾ ਸੀ, ਉਹੀ ਪੰਦਰਾਂ ਵੀਹ ਨੰਬਰਾਂ ਮੈਥ ਦੇ ਵਿੱਚੋਂ ਲੈ ਕੇ ਰਾਜੇ ਉਹ ਕੈਂਡੀਡੇਟ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਬਹੁਤ ਕੈਂਡੀਡੇਟ ਸਿਲੈਕਟ ਹੋਏ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਬਹੁਤ ਕੈਂਡੀਡੇਟ ਸਿਲੈਕਟ ਹੋਏ ਆ। ਤੇ ਜਿਹੜੇ ਕੈਂਡੀਡੇਟਾਂ ਦਾ ਰਾਜੇ ਇੰਨੇ ਨੰਬਰ ਬਣਦੇ ਆ, ਉਹ ਪਲੀਜ਼ ਰਾਜੇ ਵੱਧ ਤੋਂ ਵੱਧ ਤੁਸੀਂ ਕਮੈਂਟ ਤੇ ਮੈਸੇਜ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਕਿਉਂਕਿ ਆਪਾਂ ਨੂੰ ਫੇਕ ਉਹਦੀ ਲੋੜ ਨਹੀਂ ਹੈਗੀ, ਤੁਹਾਡੇ ਪਿਆਰ ਦੀ ਲੋੜ ਆ ਰਾਜੇ। ਠੀਕ ਹੈ ਜੀ, ਜਿੰਨਾ ਤੁਸੀਂ ਵਿਸ਼ਵਾਸ ਕੀਤਾਗਾ ਉਹਦਾ ਉਹਦੀ ਲੋੜ ਆਪਾਂ ਨੂੰ। ਤੇ ਉਹਦੇ ਵਾਸਤੇ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲ ਆਈਫੋਨ ਆ, ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ, ਕਲਾਸ ਪਲੱਸ ਇੱਕ ਕੋਡ ਕੋਡ ਵੀ ਫਿਲ ਕਰਨਾ ਹੁੰਦਾ ਡਬਲ ਐਕਸ ਰੈਮ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਪ੍ਰੋਬਲਮ ਆਉਂਦੀ ਆ, ਨੰਬਰ ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ। ਕੰਟੈਂਟ ਦੀ ਰਾਜੇ ਸਾਡੀ ਸੌ ਪਰਸੈਂਟ ਗਾਰੰਟੀ ਹੋਊਗੀ। ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ ਪੰਜ ਪਰਸੈਂਟ ਫੀਸ ਹੈ, ਜਿਹਦੇ ਵਿੱਚ ਤੁਹਾਨੂੰ ਆਲ ਸਬਜੈਕਟ ਕਰਵਾਏ ਜਾਣਗੇ ਰਾਜੇ। ਇੰਗਲਿਸ਼ ਵੀ ਤੁਹਾਨੂੰ ਇਸ ਤਰੀਕੇ ਨਾਲ ਕਰਵਾਈ ਜਾਊਗੀ ਕਿ ਤੁਸੀਂ ਰਾਜੇ ਬਿਲਕੁਲ ਪਰਫੈਕਟ ਬਣ ਜਾਓਗੇ ਹਰੇਕ ਸਬਜੈਕਟ ਦੇ ਵਿੱਚ। ਬਾਕੀ ਰਾਜੇ ਮਿਹਨਤ ਤੁਹਾਡੀ ਹੈ, ਜਿੰਨੀ ਕਰੋਗੇ ਉਨੀ ਥੋੜ੍ਹੀ ਹੈ। ਠੀਕ ਹੈ ਰਾਜੇ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ। ਹਜੇ ਤੁਹਾਡੇ ਕੋਲ ਰਾਜੇ ਤਿਆਰੀ ਦਾ ਟਾਈਮ ਹੈਗਾ ਗਾ, ਜਲਦੀ ਜਲਦੀ ਬੈਚ ਜੁਆਇਨ ਕਰਕੇ ਆਪਦੀ ਸਟੱਡੀ ਹੈ ਜਿਹੜੀ ਉਹ ਕੰਪਲੀਟ ਕਰ ਸਕਦੇ ਹੋ।